ਅੱਜ ਉਸਦਾ ਨਾਮ ਉੱਚੇ ਅਹੁਦਿਆਂ ਵਾਲੇ ਅਫ਼ਸਰਾਂ ਵਿੱਚ ਗਿਣ ਹੁੰਦਾ ਹੈ। ਕਈ ਲੋਕੀਂ ਉਸਦਾ ਨਾਮ ਆਪਣੀ ਜ਼ਬਾਨ ਨਾਲ ਲੈ ਕੇ ਬਹੁਤ ਮਾਣ ਮਹਿਸੂਸ ਕਰਦੇ। ਬਹੁਤ ਸਾਰੇ ਚਮਚੇ ਉਸਦੇ ਆਲੇ-ਦੁਆਲੇ ਪੂੰਛ ਹਿਲਾਉਂਦੇ ਨੱਠੇ-ਭੱਜੇ ਦਿਸਦੇ। ਸਰਕਾਰ ਨੇ ਉਸਨੂੰ ਹੀਰੋ ਦਾ ਖ਼ਿਤਾਬ ਦਿੱਤਾ, ਜਿਸ ਨਾਲ ਉਸਦੀ ਆਕੜ ਦੁੱਗਣੀ ਹੋ ਗਈ। ਅੱਜ ਜਦੋਂ ਮੈਂ ਉਸਨੂੰ ਟੀ ਵੀ ਵਿੱਚ ਦੇਖਿਆ ਤਾਂ ਪੁਰਾਣੇ ਦਿਨ ਆਪ ਮੁਹਾਰੇ ਮੇਰੇ ਅੱਗੇ ਆਉਣ ਲੱਗੇ। ਇੰਨੀ ਪੁਰਾਣੀ ਨਫ਼ਰਤ ਫਿਰ ਜਾਗ ਪਈ। ਮੇਰਾ ਦਿਲ ਕੀਤਾ ਕਿ ਉਸਦਾ ਉਹ ਗੁੱਝਾ ਭੇਤ ਸਾਰੀ ਦੁਨੀਆ ਅੱਗੇ ਖਿਲਾਰ ਦੇਵਾਂ, ਪਰ ਮੇਰੇ 'ਤੇ ਯਕੀਨ ਕੌਣ ਕਰੇਗਾ? ਹੁਣ ਤਾਂ ਉਹ ਇੱਕ ਵੱਡਾ ਆਫ਼ੀਸਰ ਹੈ। ਯਕੀਨ ਤਾਂ ਲੋਕੀਂ ਉਸ ਉੱਪਰ ਉਦੋਂ ਵੀ ਕਰਦੇ ਜਦੋਂ ਉਹ ਸਾਡੇ ਕਾਲਜ ਦਾ ਇੱਕ ਮਾਮੂਲੀ ਜਿਹਾ ਵਿਦਿਆਰਥੀ ਸੀ। ਬੇਸ਼ੱਕ ਉਹ ਲੋਕਾਂ ਲਈ ਇੱਕ ਅਮੀਰ ਸੀ, ਪਰ ਮੇਰੇ ਮਨ ਵਿੱਚ ਉਸ ਲਈ ਕੋਈ ਖ਼ਾਸ ਥਾਂ ਨਹੀਂ ਬਣੀ। ਕਈ ਵਾਰੀ ਮੇਰੀ ਸਹੇਲੀ ਡੌਲੀ ਹੁਣ ਵੀ ਮੈਨੂੰ ਟਿੱਚਰ ਕਰ ਦਿੰਦੀ ਹੈ, "ਲੋਕੀਂ ਆਪਣੇ ਪਿਆਰ ਨੂੰ ਨਹੀਂ ਭੁੱਲਦੇ, ਪਰ ਤੈਨੂੰ ਆਪਣੀ ਨਫ਼ਰਤ ਹੀ ਨਹੀਂ ਭੁੱਲਦੀ।" ਸਾਡੇ ਕਾਲਜ ਵਿੱਚ ਆਇਆਂ ਉਸਨੂੰ ਅਜੇ ਥੋੜ੍ਹੇ ਦਿਨ ਹੀ ਹੋਏ ਸਨ ਕਿ ਮੇਰੇ ਅੱਗੇ-ਪਿੱਛੇ ਪੈਲਾਂ ਪਾਉਣ ਲੱਗਾ। ਪਰ ਮੈਂ ਉਸਦੀ ਕੋਈ ਪਰਵਾਹ ਨਾ ਕਰਦੀ। ਮੈਨੂੰ ਉਸਦੇ ਤੌਰ-ਤਰੀਕੇ ਫੁੱਟੀ ਅੱਖ ਵੀ ਨਾ ਭਾਉਂਦੇ। ਮੈਨੂੰ ਆਪਣੇ ਵੱਸ ਵਿੱਚ ਕਰਨ ਲਈ ਉਸਨੇ ਇੱਕ ਨਵੀਂ ਚਾਲ ਖੇਡੀ। ਮੈਂ ਹੈਰਾਨ ਰਹਿ ਗਈ ਜਦੋਂ ਉਸਨੂੰ ਸੋਨੀਆ ਨਾਲ ਗੱਲਾਂ ਕਰਦੇ ਦੇਖਿਆ, ਪਰ ਮੈਂ ਉਹਨਾਂ ਨੂੰ ਅਣਗੌਲਦੀ ਹੋਈ ਆਪਣੇ ਰਸਤੇ ਤੁਰੀ ਗਈ। ਦੂਜੇ ਦਿਨ ਸੋਨੀਆ ਮੇਰੇ ਕੋਲ ਆਈ। ਬਹੁਤ ਹੀ ਧਿਆਨ ਨਾਲ ਮੈਨੂੰ ਦੇਖਦੀ ਹੋਈ ਕਹਿਣ ਲੱਗੀ, "ਸੰਗੀਤਾ, ਤੇਰੇ ਨਾਲ ਇੱਕ ਗੱਲ ਕਰਨੀ ਏ, ਜੇ ਤੂੰ ਮਾਈਂਡ ਨਾ ਕਰੇਂ।" "ਜੇ ਮਾਈਂਡ ਕਰਨ ਵਾਲੀ ਗੱਲ ਨਾ ਹੋਈ ਤਾਂ ਭਲਾ ਮੈਂ ਕਿਉਂ ਕਰਾਂਗੀ?" "ਰਾਜੂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਏ।" "ਕੌਣ ਰਾਜੂ?" "ਉਹੀ ਨਵਾਂ ਮੁੰਡਾ, ਜਿਸ ਨਾਲ ਮੈਂ ਕੱਲ੍ਹ ਗੱਲਾਂ ਕਰ ਰਹੀ ਸੀ।" "ਮੇਰੇ ਨਾਲ ਉਸਨੇ ਕੀ ਗੱਲ ਕਰਨੀ ਏ?" "ਉਹ ਤੈਨੂੰ ਬਹੁਤ ਜ਼ਿਆਦਾ ਲਾਈਕ ਕਰਦਾ ਏ।" "ਪਰ ਮੈਂ ਉਸਨੂੰ ਪਸੰਦ ਨਹੀਂ ਕਰਦੀ।" "ਦੇਖ ਸੰਗੀਤਾ, ਉਹ ਤੈਨੂੰ ਪਾਉਣ ਲਈ ਕੁਝ ਵੀ ਕਰ ਸਕਦਾ ਏ। ਬਹੁਤ ਹੀ ਨਾਈਸ ਏ।" "ਤੂੰ ਉਸਨੂੰ ਕਦੋਂ ਕੁ ਦੀ ਜਾਣਦੀ ਏਂ?" ਮੈਂ ਸੋਨੀਆ ਨੂੰ ਸਿੱਧਾ ਪੁੱਛਿਆ। "ਬੱਸ ਉਦੋਂ ਦੀ ਜਦੋਂ ਦਾ ਕਾਲਜ ਵਿੱਚ ਆਇਆ। ਮੈਨੂੰ ਉਸਦੇ ਰੰਗ-ਢੰਗ ਬਿਲਕੁਲ ਚੰਗੇ ਨਹੀਂ ਲੱਗਦੇ। ਪਲੀਜ਼ ਮੁੜ ਕੇ ਉਸਦਾ ਨਾਮ ਮੇਰੇ ਸਾਹਮਣੇ ਨਾ ਲਈਂ।" ਮੈਂ ਗੁੱਸੇ ਨਾਲ ਕਿਹਾ। ਉਸਨੇ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਯਤਨ ਕੀਤੇ। ਸੋਨੀਆ ਮੈਨੂੰ ਸੁਨੇਹੇ ਪਹੁੰਚਾਉਂਦੀ ਆਪ ਹੀ ਉਸਦੇ ਜਾਲ ਵਿੱਚ ਫਸ ਗਈ। ਜਦੋਂ ਮੈਨੂੰ ਪਤਾ ਲੱਗਾ ਤਾਂ ਮਨ ਦੁਖੀ ਹੋਇਆ। ਆਪਣੇ ਵੱਲੋਂ ਸਮਝਾਉਣ ਦੇ ਯਤਨ ਨਾਲ ਮੈਂ ਸੋਨੀਆ ਨੂੰ ਕਿਹਾ, "ਸੋਨੀਆ, ਮੈਂ ਤਾਂ ਸੋਚ ਵੀ ਨਹੀਂ ਸਕਦੀ ਕਿ ਤੇਰਾ ਉਸ ਅਵਾਰਾ ਮੁੰਡੇ ਨਾਲ ਚੱਕਰ ਚੱਲ ਸਕਦਾ ਹੈ। ਤੂੰ ਇਹ ਕਿਵੇਂ ਕਹਿ ਸਕਦੀ ਏਂ ਕਿ ਉਹ ਅਵਾਰਾ ਹੈ?" ਸੋਨੀਆ ਨੇ ਮੈਨੂੰ ਉਲਟਾ ਸਵਾਲ ਪਾ ਦਿੱਤਾ, ਪਰ ਮੈਂ ਵੀ ਉਸਨੂੰ ਖਿੱਝ ਕੇ ਪਈ। "ਉਹ ਵੱਡੇ ਘਰ ਦਾ ਵਿਗੜਿਆ ਮੁੰਡਾ ਹੈ। ਉਸਦੇ ਪਿਓ ਦੇ ਪੈਸੇ ਨਾਲ ਇਹ ਪ੍ਰਾਈਵੇਟ ਕਾਲਜ ਚੱਲਦਾ ਹੈ। ਸਭ ਪੈਸੇ ਦੀ ਖੇਡ ਹੈ।" ਮੈਂ ਹਰ ਯਤਨ ਕੀਤਾ ਸੋਨੀਆ ਨੂੰ ਉਸ ਲਫੰਗੇ ਤੋਂ ਬਚਾਉਣ ਦਾ, ਪਰ ਸੋਨੀਆ ਉਸਦੇ ਖ਼ਿਲਾਫ਼ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ। ਫਿਰ ਵੀ ਮੈਂ ਆਖ਼ਰੀ ਚੇਤਾਵਨੀ ਸੋਨੀਆ ਨੂੰ ਦੇ ਦਿੱਤੀ, "ਦੇਖੀਂ, ਇੱਕ ਦਿਨ ਤੂੰ ਪਛਤਾਵੇਂਗੀ।" "ਪਛਤਾਵੇ ਦਾ ਰੋਣ ਤੇਰੇ ਕੋਲ ਨਹੀਂ ਰੋਵਾਂਗੀ।" ਸੋਨੀਆ ਨੇ ਲਾਪਰਵਾਹੀ ਨਾਲ ਕਿਹਾ। ਉਸ ਦਿਨ ਹੋਸਟਲ ਵਿੱਚ ਬਹੁਤ ਸ਼ਾਂਤੀ ਸੀ। ਜ਼ਿਆਦਾਤਰ ਕੁੜੀਆਂ ਦੇ ਇਗਜ਼ਾਮ ਹੋ ਚੁੱਕੇ ਸਨ। ਉਹੀ ਦੋ-ਚਾਰ ਕੁੜੀਆਂ ਰਹਿ ਗਈਆਂ ਸਨ, ਜਿਨ੍ਹਾਂ ਦੇ ਪ੍ਰੈਕਟੀਕਲ ਚੱਲ ਰਹੇ ਸਨ। ਮੈਂ ਵੀ ਆਪਣੇ ਪ੍ਰੈਕਟੀਕਲ ਕਰਕੇ ਹੀ ਰੁਕੀ ਸੀ। ਬੇਲੋੜਾ ਨਿੱਕਾ-ਮੋਟਾ ਸਮਾਨ ਪੈਕ ਕਰਨ ਵਿੱਚ ਰੁੱਝੀ ਹੋਈ ਸੀ ਕਿ ਕਿਸੇ ਨੇ ਕਮਰੇ ਦਾ ਦਰਵਾਜ਼ਾ ਖੜਕਾਇਆ। ਖੋਲ੍ਹਿਆ ਤਾਂ ਸਾਹਮਣੇ ਮੁਰਝਾਏ ਚਿਹਰੇ ਨਾਲ ਖੜ੍ਹੀ ਸੋਨੀਆ ਦੇਖੀ। ਚੁੱਪ-ਚਪੀਤੀ ਅੰਦਰ ਲੰਘ ਆਈ।
ਮੈਂ ਹੀ ਚੁੱਪ ਤੋੜੀ। "ਮੈਂ ਤਾਂ ਸੋਚਿਆ ਕਿ ਤੂੰ ਵਾਪਸ ਆਪਣੇ ਪਿੰਡ ਚਲੀ ਗਈ ਹੋਵੇਂਗੀ।" "ਪਿੰਡ ਕਿਵੇਂ ਜਾਵਾਂ?" ਉਸਨੇ ਭਰੀਆਂ ਅੱਖਾਂ ਨਾਲ ਕਿਹਾ। "ਕਿਉਂ, ਕੀ ਹੋਇਆ?" "ਸੰਗੀਤਾ, ਇੱਕ ਦਿਨ ਮੈਂ ਤੈਨੂੰ ਬਹੁਤ ਆਕੜ ਨਾਲ ਕਿਹਾ ਸੀ ਕਿ ਪਛਤਾਵੇ ਰੋਣ ਤੇਰੇ ਕੋਲ ਨਹੀਂ ਰੋਵਾਂਗੀ, ਪਰ ਅੱਜ।" ਇਸ ਤੋਂ ਬਾਅਦ ਉਸਨੇ ਰੋਣਾ ਸ਼ੁਰੂ ਕਰ ਦਿੱਤਾ। ਪਾਣੀ ਦਾ ਗਿਲਾਸ ਦਿੱਤਾ ਤਾਂ ਇੱਕ ਸਾਹ ਵਿੱਚ ਹੀ ਨਿਗਲ ਗਈ। "ਉਸਨੂੰ ਕੋਈ ਹੋਰ ਮਿਲ ਗਈ ਏ।" ਮੈਂ ਆਪਣਾ ਅੰਦਾਜ਼ਾ ਦੱਸਿਆ। "ਜਾਂ ਤੈਨੂੰ ਸਮਝ ਆ ਗਈ?" "ਉਸਨੇ ਮੈਨੂੰ ਬਰਬਾਦ ਕਰ ਦਿੱਤਾ ਏ।" ਆਪਣੇ ਸਾਹ ਨਾਲ ਸਾਹ ਮਿਲਾਉਂਦੀ ਕਹਿਣ ਲੱਗੀ, "ਮੈਂ ਪ੍ਰੈਗਨੈਂਟ।" ਤੇ ਉਹ ਫਿਰ ਰੋਣ ਲੱਗੀ। ਇਹ ਸੁਣ ਕੇ ਮੈਂ ਖੜ੍ਹੀ ਖਲੋਤੀ ਰਹਿ ਗਈ। ਪਤਾ ਨਾ ਲੱਗੇ ਮੈਂ ਕੀ ਕਰਾਂ। ਕ੍ਰੋਧ ਨੇ ਮੈਨੂੰ ਪੂਰੀ ਤਰ੍ਹਾਂ ਜਕੜ ਲਿਆ ਤੇ ਦਿਲ ਕੀਤਾ ਕਿ ਕਹਾਂ, "ਅਬ ਪਛਤਾਏ ਕਿਆ ਹੋਏ ਜਬ ਚਿੜੀਆਂ ਚੁਗ ਗਈ ਖੇਤ।" ਕ੍ਰੋਧ ਨੂੰ ਇੱਕ ਪਾਸੇ ਕਰਦੀ ਉਸਨੂੰ ਹੌਸਲਾ ਦਿੰਦੀ ਨੇ ਕਿਹਾ, "ਵਿਆਹ ਕਰਵਾ ਲੈ ਉਸ ਨਾਲ, ਹੋਰ ਤਾਂ ਕੁਝ ਨਹੀਂ ਹੋ ਸਕਦਾ।" "ਵਿਆਹ ਦਾ ਤਾਂ ਨਾਮ ਸੁਣਨ ਨੂੰ ਵੀ ਉਹ ਤਿਆਰ ਨਹੀਂ।" ਹਟਕੋਰੇ ਲੈਂਦੀ ਬੋਲੀ। ਜਦੋਂ ਮੈਂ ਉਸਨੂੰ ਦੱਸਿਆ ਤਾਂ ਉੱਚੀ-ਉੱਚੀ ਹੱਸਿਆ ਅਤੇ ਇੱਕ ਨਰਸ ਦਾ ਐਡਰੈਸ ਦਿੰਦਾ ਕਹਿਣ ਲੱਗਾ, "ਇਸ ਕੋਲ ਚਲੇ ਜਾਣਾ, ਸਭ ਠੀਕ ਹੋ ਜਾਏਗਾ।" ਫਿਰ ਰੋਣ ਲੱਗੀ। ਮੈਂ ਸੋਨੀਆ ਨੂੰ ਸਮਝਾ-ਬੁਝਾ ਕੇ ਸਮੱਸਿਆ ਦਾ ਹੱਲ ਲੱਭਣ ਦੀ ਆਸ ਦੇ ਕੇ ਉਸਦੇ ਕਮਰੇ ਵਿੱਚ ਛੱਡ ਆਈ, ਕਿਉਂਕਿ ਉਹ ਬਹੁਤ ਜ਼ਿਆਦਾ ਅਪਸੈੱਟ ਸੀ। ਦੋ-ਤਿੰਨ ਘੰਟਿਆਂ ਬਾਅਦ ਜਾ ਕੇ ਦੇਖਿਆ ਤਾਂ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਬਥੇਰਾ ਖੜਕਾਇਆ, ਪਰ ਉਸਨੇ ਖੋਲ੍ਹਿਆ ਨਾ। ਘਬਰਾ ਕੇ ਹੋਸਟਲ ਵਾਰਡਨ ਵੱਲ ਦੌੜੀ। ਉਸਨੂੰ ਸਿਰਫ਼ ਇਹੀ ਦੱਸਿਆ, "ਸੋਨੀਆ ਦਰਵਾਜ਼ਾ ਨਹੀਂ ਖੋਲ੍ਹ ਰਹੀ।" ਵਾਰਡਨ ਨੇ ਮੇਰੀ ਹਾਲਤ ਤੋਂ ਕੁਝ ਅੰਦਾਜ਼ਾ ਲਗਾਇਆ ਤੇ ਡੁਪਲੀਕੇਟ ਚਾਬੀਆਂ ਚੁੱਕ ਕੇ ਮੇਰੇ ਨਾਲ ਚੱਲ ਪਈ। ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਅੱਗੇ ਮੂਧੇ ਮੂੰਹ ਸੋਨੀਆ ਮੰਜੇ 'ਤੇ ਪਈ ਸੀ। ਕੋਲ ਖਾਲੀ ਸਰਿੰਜ ਪਈ ਦੇਖੀ ਤਾਂ ਮੇਰੇ ਖਾਨਿਓਂ ਗਈ। ਉੱਚੀ-ਉੱਚੀ ਆਵਾਜ਼ਾਂ ਮਾਰਦੀ ਉਸਨੂੰ ਉਠਾਉਣ ਲੱਗੀ। ਰੌਲਾ ਸੁਣ ਕੇ ਬਾਕੀ ਦੀਆਂ ਕੁੜੀਆਂ ਅਤੇ ਅਧਿਆਪਕ ਵੀ ਆ ਗਏ। ਪੁਲਿਸ ਆ ਗਈ। ਸੋਨੀਆ ਨੂੰ ਚੁੱਕ ਕੇ ਹਸਪਤਾਲ ਲੈ ਗਏ। ਮਿੰਟਾਂ-ਸਕਿੰਟਾਂ ਵਿੱਚ ਸਭ ਕੁਝ ਹੋ ਗਿਆ। ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਨਾਲ ਕਾਲਜ ਦਾ ਅਤੇ ਹੋਸਟਲ ਦਾ ਮਾਹੌਲ ਬਦਨਾਮ ਹੋਣ ਲੱਗਾ। ਮੁੰਡੇ ਤਾਂ ਡਰੱਗ ਲੈਂਦੇ ਸੀ, ਹੁਣ ਕੁੜੀਆਂ ਵੀ ਲੱਗ ਪਈਆਂ। ਕੁੜੀਆਂ ਨੂੰ ਹੋਸਟਲ ਵਿੱਚ ਰੱਖ ਕੇ ਪੜ੍ਹਾਉਣ ਦਾ ਕੋਈ ਮਤਲਬ ਹੀ ਨਹੀਂ। ਇਹ ਗੱਲਾਂ ਸੁਣਦੀ ਹੋਈ ਵੀ ਮੈਂ ਚੁੱਪ ਰਹੀ। ਮੈਂ ਅਜਿਹੀ ਕੋਈ ਵੀ ਗੱਲ ਨਹੀਂ ਸੀ ਕਰਨੀ ਚਾਹੁੰਦੀ ਜਿਸ ਨਾਲ ਸੋਨੀਆ ਅਤੇ ਉਸਦੇ ਘਰਦਿਆਂ ਦੀ ਬਦਨਾਮੀ ਹੋਵੇ। ਪਰ ਜਦੋਂ ਮੈਂ ਉਸ ਦਰਿੰਦੇ ਨੂੰ ਦੇਖਦੀ ਤਾਂ ਦਿਲ ਕਰਦਾ ਚੀਕ-ਚੀਕ ਕੇ ਕਹਾਂ, ਇਸਨੇ ਹੀ ਸੋਨੀਆ ਦਾ ਕਤਲ ਕੀਤਾ ਹੈ। ਪਰ ਇਸ ਭੇਤ ਨੂੰ ਮੈਂ ਆਪਣੇ ਅੰਦਰ ਇੰਨਾ ਡੂੰਘਾ ਦਬਾ ਲਿਆ ਕਿ ਜ਼ੋਰ ਲਗਾਉਣ ਉੱਪਰ ਵੀ ਬਾਹਰ ਨਾ ਆਇਆ। ਉਸੇ ਸਾਲ ਮੇਰੀ ਫਾਈਨ ਆਰਟਸ ਦੀ ਪੜ੍ਹਾਈ ਪੂਰੀ ਹੋ ਗਈ। ਸਮਾਂ ਆਪਣੀ ਚਾਲ ਚੱਲਦਾ ਰਿਹਾ ਅਤੇ ਮੈਂ ਆਪਣੀ ਜ਼ਿੰਦਗੀ ਨਾਲ। ਕਈ ਵਾਰੀ ਸੋਨੀਆ ਦੀ ਯਾਦ ਉਸ ਦਰਿੰਦੇ ਲਈ ਨਫ਼ਰਤ ਦਾ ਤੂਫ਼ਾਨ ਬਣ ਕੇ ਆਉਂਦੀ। ਪਰ ਸਭ ਬੇਕਾਰ, ਕਿਉਂਕਿ ਮੈਂ ਕੁਝ ਵੀ ਨਹੀਂ ਸਾਂ ਕਰ ਸਕਦੀ। ਜਦੋਂ ਮੈਂ ਉਸਦੇ ਵੱਡੇ ਆਫ਼ੀਸਰ ਬਣਨ ਬਾਰੇ ਸੁਣਿਆ ਤਾਂ ਹੈਰਾਨ ਰਹਿ ਗਈ। ਉਹ ਲਫੰਗਾ ਆਫ਼ੀਸਰ ਕਿਵੇਂ ਬਣ ਗਿਆ? ਮੇਰੇ ਦਿਮਾਗ਼ ਵਿੱਚੋਂ ਆਪ ਹੀ ਜਵਾਬ ਆਇਆ, ਇਹ ਸਾਡਾ ਮਹਾਨ ਭਾਰਤ ਦੇਸ਼ ਹੈ, ਪੈਸੇ ਦੇ ਕੇ ਕੁਝ ਵੀ ਹੋ ਸਕਦਾ ਹੈ। ਭਾਵੇਂ ਉਹ ਆਫ਼ੀਸਰ ਬਣ ਗਿਆ ਸੀ, ਪਰ ਆਦਤਾਂ ਉਹੀ ਸੀ ਕਿ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਏ, ਭਾਵੇਂ ਕੱਟੀਏ ਪੋਰੀਆਂ-ਪੋਰੀਆਂ ਜੀ। ਟੀ ਵੀ ਵਿੱਚ ਜ਼ੋਰ ਦੀ ਬਿਗਲ ਵੱਜਿਆ ਤਾਂ ਮੇਰੀਆਂ ਸੋਚਾਂ ਦੀ ਲੜੀ ਟੁੱਟੀ। ਉਸ ਦਰਿੰਦੇ ਦਾ ਸਨਮਾਨ ਹੋ ਰਿਹਾ ਸੀ। ਉਸਨੂੰ ਸਨਮਾਨਿਤ ਕਰਦਾ ਡਿਫੈਂਸ ਮਨਿਸਟਰ ਕਹਿ ਰਿਹਾ ਸੀ, "ਦੇਸ਼ ਦੇ ਜਵਾਨਾਂ ਨੂੰ ਇਸ ਆਦਰਸ਼ ਅਤੇ ਉੱਚੇ ਆਚਰਣ ਵਾਲੇ ਨੌਜਵਾਨ ਦੇ ਪਦ-ਚਿੰਨ੍ਹਾਂ 'ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਜੋ ਸਾਡੇ ਦੇਸ਼ ਦਾ ਭਵਿੱਖ ਉਜਲਾ ਹੋ ਸਕੇ।" ਮੇਰੇ ਨਾਲ ਹੀ ਮੇਰੇ ਹਸਬੈਂਡ ਦੇ ਦਾਦੀ ਜੀ ਵੀ ਟੀ ਵੀ ਦੇਖ ਰਹੇ ਸਨ। ਮੈਂ ਸਭ ਕੁਝ ਉਹਨਾਂ ਨੂੰ ਦੱਸ ਦਿੱਤਾ। ਨਾਲ ਹੀ ਪੁੱਛਿਆ, "ਇਸ ਭੈੜੇ ਬੰਦੇ ਦਾ ਰੱਬ ਨੇ ਵੀ ਕੁਝ ਨਾ ਵਿਗਾੜਿਆ।" ਦਾਦੀ ਜੀ ਨੇ ਬੜੀ ਸਹਿਜਤਾ ਨਾਲ ਜਵਾਬ ਦਿੱਤਾ।
ਰੱਬ ਦੀ ਚੱਕੀ ਚੱਲਦੀ ਤਾਂ ਬੜੀ ਹੌਲੀ ਏ, ਪਰ ਜਦੋਂ ਪੀਂਹਦੀ ਏ ਤਾਂ ਪੀਸਦੀ ਬੜਾ ਬਰੀਕ ਏ।" ਦਾਦੀ ਜੀ ਦੇ ਇਹਨਾਂ ਸ਼ਬਦਾਂ ਨਾਲ ਜਿਵੇਂ ਮੇਰੀ ਤਸੱਲੀ ਜਿਹੀ ਹੋ ਗਈ ਹੋਵੇ ਅਤੇ ਮੈਂ ਟੀਵੀ ਛੱਡ ਕੇ ਰਸੋਈ ਵੱਲ ਨੂੰ ਤੁਰ ਪਈ।